ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ ਚਾਰ, ਭਾਗ ਪਹਿਲਾ। ਟਰੀਨਾ ਸਵੇਰੇ ਉੱਠੀ, ਉਹ ਨਹਾ ਕੇ ਆਪਣੇ ਕਮਰੇ ਨੂੰ ਜਾਣ ਲਈ ਤਿਆਰ ਹੋ ਗਈ। ਉਸਨੇ ਵੇਖਿਆ ਕਮਲ ਘੂਕ ਸੁੱਤਾ ਪਿਆ ਸੀ। ਉਹਨੇ ਸੋਚਿਆ, ਐਨੇ ਸੁਡੌਲ ਸਰੀਰ ਵਿੱਚ ਐਨੀ ਨਰਮੀ ਵੀ ਸੀ, ਕਮਾਲ ਹੀ ਹੋ ਗਈ। ਉਹਨੂੰ ਅਹਿਸਾਸ ਹੋਇਆ ਕਿ ਜ਼ਿੰਦਗੀ ਵਿੱਚ ਉਹਨੂੰ ਹਰ ਮਰਦ ਸਿਰਫ ਜਿਸਮ ਤੀਕ ਰੱਖ ਕੇ ਭੁਲਾ ਦਿੰਦਾ ਸੀ, ਪਰ ਇਹ ਕਮਲ, ਇਹ ਤਾਂ ਬਿਲਕੁਲ ਵੱਖਰਾ ਸੀ। ਉਹ ਬਹੁਤ ਹੀ ਹੈਰਾਨ ਹੋਈ। ਕਮਲ ਦੀਆਂ ਰਾਤ ਦੀਆਂ ਗੱਲਾਂ ਤੇ ਉਸ ਦਾ ਉਸ ਪ੍ਰਤੀ ਵਤੀਰਾ ਸੱਚਮੁੱਚ ਉਸ ਨੂੰ ਬੜਾ ਹੀ ਮਿਆਰੀ ਲੱਗਿਆ। ਉਹਨੇ ਰਾਤ ਨੂੰ ਯਾਦ ਕਰਦਿਆਂ ਸੋਚਿਆ ਕਿ ਕਮਲ ਇੱਕ ਜਿਸਮ ਦੀ ਅੱਗ ਬੁਝਾਉਣ ਵਾਲੇ ਗਾਹਕ ਨਾਲੋਂ ਬਹੁਤ ਵੱਖਰਾ ਸੀ। ਉਹ ਕਾਮ ਤੋਂ ਖਾਲੀ ਨਹੀਂ ਸੀ ਜਾਂ ਕਮਜ਼ੋਰ ਨਹੀਂ ਸੀ, ਪਰ ਉਸਨੇ ਉਸ ਨੂੰ ਇੱਕ ਫੁੱਲ ਵਾਂਗ ਹੀ ਨਿਵਾਜਿਆ ਸੀ। ਉਹਦਾ ਦਿਲ ਕੀਤਾ ਕਿ ਉਹ ਉਸ ਦਾ ਦਿਲ ਭਰ ਕੇ ਚੁੰਮਣ ਲੈ ਲਵੇ, ਪਰ ਫਿਰ ਉਹਨੇ ਸੋਚਿਆ, ਨਹੀਂ, ਇਹ ਉੱਠ ਖੜੇਗਾ, ਸੌਂ ਲੈਣ ਦੇ ਇਹਨੂੰ, ਮੈਂ ਜਾਣਾ ਹੈ। ਉਹ ਰੁਕ ਗਈ। ਉਹਨੇ ਮਹਿਸੂਸ ਕੀਤਾ ਕਿ ਉਹਦੇ ਦਿਲ ਵਿੱਚ ਕਮਲ ਦਾ ਦਿੱਤਾ ਨਿੱਘ ਅਜੇ ਵੀ ਦਗ-ਦਗ ਕਰ ਰਿਹਾ ਸੀ। ਉਸਨੇ ਇੱਕ ਨੋਟ ਲਿਖਿਆ, ਪਿਆਰੇ ਕਮਲ, ਆਪਣੇ ਆਪ ਨੂੰ ਰੁਝਾ ਕੇ ਰੱਖ, ਤੂੰ ਬੜਾ ਨੇਕ ਆਦਮੀ ਹੈ। ਬਹੁਤ ਖੁਸ਼ੀ ਮਿਲੀ ਕਿ ਕੁਝ ਚਿਰ ਲਈ ਤੇਰਾ ਮੈਨੂੰ ਸਾਥ ਮਿਲਿਆ, ਪਰ ਇੱਕ ਗੱਲ ਯਾਦ ਰੱਖੀਂ ਕਿ ਤੂੰ ਮੈਨੂੰ ਨਹੀਂ ਜਾਣਦਾ। ਦੁਆ ਕਰਦੀ ਹਾਂ ਕਿ ਤੈਨੂੰ ਕੋਈ ਉਹ ਕੁੜੀ ਮਿਲ ਜਾਵੇ ਜੋ ਤੇਰੀ ਕਦਰ ਕਰ ਸਕੇ ਤੇ ਤੇਰੇ ਅੰਦਰਲੇ ਕਲਾਕਾਰ ਦਾ ਸਹਾਰਾ ਬਣ ਸਕੇ। ਹੁਣ ਮੈਂ ਚਲਦੀ ਹਾਂ, ਜਦੋਂ ਦਿਲ ਕਰੇ ਤੂੰ ਮੈਨੂੰ ਫੋਨ ਕਰ ਲੈਣਾ। ਹਾਂ, ਮੇਰਾ ਰਾਤ ਦਾ ਬਕਾਇਆ ਦੇਣਾ ਕੋਈ ਜ਼ਰੂਰੀ ਨਹੀਂ, ਤੂੰ ਇਸ ਬਾਰੇ ਸੋਚੀਂ ਵੀ ਨਾ। ਅਤੇ ਉਸ ਨੋਟ ਨੂੰ ਮੇਜ਼ ਉੱਤੇ ਰੱਖ ਕੇ ਉਹ ਕਮਰਿਓਂ ਬਾਹਰ ਨਿਕਲ ਗਈ। ਬਾਹਰ ਅਜੇ ਬੜਾ ਸਵਖਤਾ ਸੀ, ਸੂਰਜ ਕਿਤੇ ਦੂਰ ਸੀ, ਸਵੇਰ ਦਾ ਸੁਹੱਪਣ ਅਜੇ ਚੜ੍ਹਨਾ ਸ਼ੁਰੂ ਹੋਇਆ ਹੀ ਸੀ। ਇੰਜ ਲੱਗ ਰਿਹਾ ਸੀ ਕਿ ਸਾਰੇ ਲੋਕ ਅਜੇ ਸੁੱਤੇ ਪਏ ਸਨ। ਅੱਜ ਉਹਦੇ ਚਿਹਰੇ ਉੱਤੇ ਇੱਕ ਅਲੌਕਿਕ ਮੁਸਕਰਾਹਟ ਨੱਚ ਰਹੀ ਸੀ। ਲੌਬੀ ਵਿੱਚ ਬੈਠੇ ਇੱਕ ਸਾਊ ਜਿਹੇ ਰਿਸੈਪਸ਼ਨਿਸਟ ਨੇ ਉਸ ਵੱਲ ਤੱਕਿਆ ਤੇ ਉਹ ਮੁਸਕਰਾਇਆ। ਅੱਜ ਉਹ ਵੀ ਜਵਾਬ ਵਿੱਚ ਮੁਸਕਰਾਈ, ਨਹੀਂ ਤਾਂ ਪਹਿਲਾਂ ਉਹ ਕਿਸੇ ਰਿਸੈਪਸ਼ਨਿਸਟ ਵੱਲ ਵੇਖਦੀ ਵੀ ਨਹੀਂ ਸੀ ਹੁੰਦੀ, ਭਾਵੇਂ ਉਹ ਕੋਈ ਲੜਕੀ ਹੁੰਦੀ ਜਾਂ ਕੋਈ ਮਰਦ। ਆਪਣੀ ਕਾਰ ਵਿੱਚ ਬੈਠ ਕੇ ਉਹਨੇ ਇੱਕ ਵਾਰ ਫਿਰ ਕਮਲ ਨੂੰ ਯਾਦ ਕੀਤਾ ਤੇ ਆਪ ਹੀ ਹਲਕਾ ਹੱਸਣ ਲੱਗ ਪਈ। ਉਹਨੇ ਕਾਰ ਸਟਾਰਟ ਕੀਤੀ ਤੇ ਉਹਨੂੰ ਹੋਟਲ ਦੀ ਪਾਰਕਿੰਗ ਵਿੱਚੋਂ ਕੱਢ ਕੇ ਵੱਡੀ ਸੜਕ ਉੱਤੇ ਪਾ ਲਿਆ। ਇੰਜ ਕਿਸੇ ਮਰਦ ਗਾਹਕ ਕੋਲੇ ਰਾਤ ਰਹਿ ਕੇ ਉਹਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਇਸ ਸੰਸਾਰ ਵਿੱਚ ਪੈਸੇ ਦੇ ਕੇ ਮਾਸ ਨੋਚਣ ਵਾਲੇ ਸਾਰੇ ਮਰਦ ਨਹੀਂ ਹੁੰਦੇ। ਇਸ ਖਿਆਲ ਨੂੰ ਉਸਨੇ ਆਪਣੇ ਮਨ ਵਿੱਚ ਕਈ ਵਾਰ ਦੁਹਰਾਇਆ। ਕਮਲ ਅੰਦਰ ਇੱਕ ਵੇਸਵਾ ਲਈ ਵੀ ਹੋਰਾਂ ਔਰਤਾਂ ਵਾਂਗ ਅਪਣੱਤ ਭਰੀ ਪਈ ਸੀ। ਉਹ ਸੋਚਣ ਲੱਗੀ, ਆਪਣਾ ਕੰਮ ਮੁਕਾ ਕੇ ਬਾਕੀ ਲੋਕ ਪਤਾ ਨਹੀਂ ਸਾਡੇ ਬਾਰੇ ਕੀ ਆਖਦੇ ਹੋਣਗੇ ਜਾਂ ਸੋਚਦੇ ਹੋਣਗੇ, ਪਰ ਕਮਲ ਦੀ ਸ਼ਖਸੀਅਤ ਹੀ ਵੱਖਰੀ ਹੈ। ਇੰਜ ਉਹ ਕਮਲ ਬਾਰੇ ਸੋਚਦੀ ਹੋਈ ਆਪਣੇ ਘਰ ਪਹੁੰਚ ਗਈ। ਨੌ ਵਜੇ ਕਮਲ ਦੀ ਅੱਖ ਖੁੱਲ੍ਹੀ। ਟਰੀਨਾ ਜਾ ਚੁੱਕੀ ਸੀ ਤੇ ਨਾਲ ਹੀ ਕਮਰੇ ਦੀ ਰੌਣਕ ਤੇ ਸੁਹੱਪਣ ਨੂੰ ਵੀ ਉਹ ਆਪਣੇ ਨਾਲ ਲੈ ਗਈ ਸੀ। ਫਿਰ ਉਹਨੇ ਮੇਜ਼ ਤੇ ਪਿਆ ਚਿੱਟਾ ਕਾਗਜ਼ ਵੇਖਿਆ। ਉਹਨੇ ਟਰੀਨਾ ਦਾ ਲਿਖਿਆ ਹੋਇਆ ਨੋਟ ਪੜ੍ਹਿਆ। ਉਸ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਸੀ ਕਿ ਟਰੀਨਾ ਉਸ ਨੂੰ ਫਿਰ ਸਿਰਫ ਮਿਲਣ ਲਈ ਹੀ ਨਹੀਂ ਬਲਕਿ ਉਸ ਨਾਲ ਗੱਲਬਾਤ ਕਰਨ ਲਈ ਵੀ ਮੰਨ ਗਈ ਸੀ। ਉਹਨੂੰ ਲੱਗਿਆ ਕਿ ਉਹ ਹੁਣ ਪਹਿਲਾਂ ਵਾਂਗ ਇਕੱਲਾ ਨਹੀਂ ਰਹੇਗਾ, ਉਹ ਟਰੀਨਾ ਨਾਲ ਗੱਲਾਂ ਕਰ ਸਕੇਗਾ। ਰਾਤ ਉਹਨੂੰ ਟਰੀਨਾ ਦੀਆਂ ਗੱਲਾਂ ਤੋਂ ਲੱਗ ਰਿਹਾ ਸੀ ਕਿ ਉਹ ਸ਼ਾਇਦ ਮੁੜ ਕੇ ਉਸ ਕੋਲ ਨਾ ਵੀ ਆਵੇ, ਕਿਉਂਕਿ ਉਹਨੇ ਰਾਤ ਇੱਕ ਗੱਲ ਆਖੀ ਸੀ ਕਮਲ, ਜਿੱਥੇ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਖੜੋਤ ਵੱਲ ਚਲੇ ਜਾਵੇਗੀ ਜਾਂ ਭੈ ਦਾ ਅਹਿਸਾਸ ਹੋਵੇ, ਮੈਂ ਉਧਰ ਨੂੰ ਬਸ ਮੂੰਹ ਹੀ ਨਹੀਂ ਕਰਦੀ। ਉਦੋਂ ਉਹਨੂੰ ਲੱਗਿਆ ਸੀ ਕਿ ਸਿੱਧੇ ਤੌਰ ਤੇ ਉਹ ਉਸ ਨੂੰ ਫਿਰ ਨਾ ਮਿਲਣ ਦਾ ਇਸ਼ਾਰਾ ਕਰ ਰਹੀ ਸੀ, ਪਰ ਹੁਣ ਉਹ ਖੁਸ਼ ਸੀ ਕਿ ਟਰੀਨਾ ਨੇ ਉਸ ਨੂੰ ਕਿਸੇ ਹੱਦ ਤੀਕ ਸਮਝ ਲਿਆ ਸੀ। ਫਿਰ ਉਹ ਨਹਾ ਕੇ ਕੰਮ ਉੱਤੇ ਚਲਿਆ ਗਿਆ। ਕੰਮ ਤੇ ਜਾਂਦਿਆਂ ਉਹਨੇ ਮਹਿਸੂਸ ਕੀਤਾ ਕਿ ਉਸ ਅੰਦਰ ਕੱਲ੍ਹ ਜਿੰਨੀ ਇਕੱਲ ਨਹੀਂ ਸੀ। ਕੰਮ ਕਰਦਿਆਂ ਵੀ ਉਹ ਟਰੀਨਾ ਬਾਰੇ ਸੋਚਦਾ ਰਿਹਾ ਕਿ ਇਹ ਹਾਲਾਤ ਸਨ ਜਾਂ ਤਕਦੀਰ ਕਿ ਇੱਕ ਭਲੀ ਚੰਗੀ ਖੂਬਸੂਰਤ ਕੁੜੀ ਕਿਵੇਂ ਦਲਦਲ ਵਿੱਚ ਜਾ ਫਸੀ, ਉਹਨੇ ਸੋਚਿਆ। ਇੰਜ ਕੰਮ ਕਰਦਿਆਂ ਵੀ ਟਰੀਨਾ ਨਾਲ ਗੁਜ਼ਾਰੇ ਸਾਰੇ ਪਲ ਉਹਨੂੰ ਯਾਦ ਆਉਂਦੇ ਰਹੇ। ਦੂਸਰੇ ਦਿਨ ਕੰਮ ਤੋਂ ਬਾਅਦ ਉਹ ਚੀਕਣੀ ਮਿੱਟੀ ਆਪਣੇ ਘਰ ਲਿਆਇਆ, ਜਿਸ ਰਾਹੀਂ ਲੋਕ ਵੱਖਰੇ ਬੁੱਤ ਤੇ ਹੋਰ ਪੰਛੀ ਤੇ ਜਾਨਵਰ ਵਗੈਰਾ ਬਣਾਉਂਦੇ ਹਨ। ਕੰਮ ਤੋਂ ਬਾਅਦ ਉਹ ਹਰ ਰੋਜ਼ ਕੁਝ ਨਾ ਕੁਝ ਬਣਾਉਂਦਾ ਤੇ ਫਿਰ ਉਸ ਨੂੰ ਢਾਹ ਦਿੰਦਾ। ਉਹਦੇ ਹੱਥ ਹੁਣ ਫਿਰ ਕਲਾਕਾਰੀ ਦੇ ਰਾਅ ਵਿੱਚ ਆ ਗਏ ਸਨ ਤੇ ਉਸ ਦੇ ਦਿਮਾਗ ਵਿੱਚ ਬਣੇ ਕਿਸੇ ਚਿੱਤਰ ਨੂੰ ਮਿੱਟੀ ਵਿੱਚ ਘੜਨ ਲਈ ਤਿਆਰ ਹੋ ਗਏ ਸਨ। ਸ਼ੁਰੂ ਵਿੱਚ ਉਹਦੇ ਹੱਥ ਬੜੇ ਧੀਮੇ ਸਨ, ਜਿਵੇਂ ਕਲਾ ਉਹਨਾਂ ਨਾਲ ਰੁੱਸ ਗਈ ਹੋਵੇ, ਪਰ ਹੌਲੀ-ਹੌਲੀ ਉਹਨੇ ਵੇਖਿਆ ਕਿ ਉਹਦੇ ਕਲਾਕਾਰੀ ਹੱਥਾਂ ਵਿੱਚ ਚੁਸਤੀ ਆ ਰਹੀ ਸੀ। ਉਹਨੇ ਇਹ ਮਹਿਸੂਸ ਕੀਤਾ ਕਿ ਪਰਿਵਾਰ ਦੇ ਟੁੱਟਣ ਤੋਂ ਬਾਅਦ ਉਸ ਅੰਦਰੋਂ ਕੁਝ ਗਵਾਚ ਗਿਆ ਸੀ ਤੇ ਉਸ ਦੇ ਨਾਲ ਹੀ ਉਸ ਅੰਦਰਲਾ ਕਲਾਕਾਰ ਚੁੱਪ ਵੱਟ ਕੇ ਬੈਠ ਗਿਆ ਸੀ। ਸ਼ਾਇਦ ਉਸੇ ਕਾਰਨ ਉਹਦਾ ਟਿਕਾਉ ਗਵਾਚ ਗਿਆ ਸੀ। ਕੁਝ ਅਟਕ ਕੇ ਉਸਨੇ ਘੁੱਗੀ ਬਣਾਈ, ਜਿਹੜੀ ਵੇਖਣ ਨੂੰ ਬੜੀ ਸ਼ਾਂਤ ਲੱਗਦੀ ਸੀ। ਉਹ ਇੰਜ ਲੱਗ ਰਹੀ ਸੀ ਜਿਵੇਂ ਉਹ ਸਭ ਕੁਝ ਤੋਂ ਬੇਪਰਵਾਹ ਹੋਵੇ, ਆਪਣੇ ਆਪ ਵਿੱਚ ਮਸਤ ਤੇ ਉੱਡਣ ਦੀ ਤਾਂਘ ਵਿੱਚ। ਫਿਰ ਉਸਨੇ ਇੱਕ ਹੋਰ ਘੁੱਗੀ ਬਣਾਈ। ਉਹ ਘੁੱਗੀਆਂ ਦਾ ਜੋੜਾ ਉਸਨੂੰ ਬੜਾ ਚੰਗਾ ਲੱਗਿਆ, ਕਿਉਂਕਿ ਦੂਜੀ ਘੁੱਗੀ ਨੇ ਪਹਿਲੀ ਘੁੱਗੀ ਵਿੱਚ ਵੀ ਸੰਪੂਰਨਤਾ ਲਿਆ ਦਿੱਤੀ ਸੀ, ਜਿਵੇਂ ਪਹਿਲੀ ਤਾਂ ਕੱਲ੍ਹ ਨਾਲ ਜੁੜ ਕੇ ਰਹਿ ਗਈ ਹੋਵੇ। ਉਸਨੇ ਉਹਨਾਂ ਘੁੱਗੀਆਂ ਨੂੰ ਸੁਕਾਉਣ ਤੋਂ ਬਾਅਦ ਬੜੇ ਪਿਆਰ ਨਾਲ ਰੰਗ ਕੀਤਾ। ਇੰਜ ਉਸ ਦੀਆਂ ਕਈ ਸ਼ਾਮਾਂ ਅਕਲ ਭਰੇ ਖਲਾਵਾਂ ਤੋਂ ਬਚ ਜਾਂਦੀਆਂ ਰਹੀਆਂ। ਟਰੀਨਾ ਬਾਰੇ ਉਹ ਹਰ ਰੋਜ਼ ਹੀ ਸੋਚਦਾ ਸੀ। ਉਸ ਦੀ ਖੂਬਸੂਰਤੀ ਤੋਂ ਬਿਨਾਂ ਉਹ ਉਸ ਦੇ ਮਿੱਠੇ ਪਰ ਕੋਰੇ ਰਵੱਈਏ ਬਾਰੇ ਕਦੇ ਸੋਚਣ ਲੱਗ ਪੈਂਦਾ ਤੇ ਕਦੇ ਉਹ ਚਿਤਵਣ ਲੱਗ ਪੈਂਦਾ ਕਿ ਜੇ ਕਿਤੇ ਉਹ ਉਸ ਨਾਲ ਜੁੜ ਜਾਵੇ ਤਾਂ ਕਿੰਨਾ ਚੰਗਾ ਹੋ ਜਾਵੇ। ਕਈ ਵਾਰ ਉਹ ਇਹ ਵੀ ਸੋਚਦਾ ਕਿ ਜਿਸ ਜ਼ਿੰਦਗੀ ਵਿੱਚ ਟਰੀਨਾ ਉਲਝੀ ਪਈ ਸੀ ਤੇ ਜਿਹੜੀਆਂ ਉਹਨੇ ਆਪਣੀਆਂ ਆਦਤਾਂ ਬਣਾ ਲਈਆਂ ਸਨ, ਸ਼ਾਇਦ ਉਹ ਉਹਨੂੰ ਉਸ ਦੇ ਨੇੜੇ ਕਦੇ ਵੀ ਨਾ ਆਉਣ ਦੇਣ। ਉਸ ਰਾਤ ਸ਼ਾਇਦ ਉਹਨੇ ਉਸ ਉੱਤੇ ਤਰਸ ਕਰਕੇ ਆਪਣੇ ਪੇਸ਼ੇ ਦਾ ਇੱਕ ਨਿਰਲੇਪਤਾ ਵਾਲਾ ਸਿਧਾਂਤ ਤੋੜ ਕੇ ਉਸ ਪ੍ਰਤੀ ਕੁਝ ਹਿੱਤ ਵਿਖਾਇਆ ਹੋਵੇਗਾ ਤੇ ਹੁਣ ਉਹ ਸ਼ਾਇਦ ਸਭ ਕੁਝ ਭੁੱਲ ਗਈ ਹੋਵੇ। ਅਜਿਹੇ ਖਿਆਲ ਉਸ ਦੇ ਮਨ ਵਿੱਚ ਰੋਜ਼ ਆਉਂਦੇ ਰਹੇ, ਪਰ ਟਰੀਨਾ ਨੂੰ ਉਹਨੇ ਫੋਨ ਨਹੀਂ ਸੀ ਕੀਤਾ, ਕਿਉਂਕਿ ਉਹ ਰੋਜ਼ ਇੰਨੇ ਪੈਸੇ ਖਰਚ ਵੀ ਨਹੀਂ ਸੀ ਸਕਦਾ ਤੇ ਫੋਨ ਉੱਤੇ ਉਹਨੂੰ ਵਾਰ-ਵਾਰ ਕਾਲ ਕਰਕੇ ਉਹ ਉਸ ਅੰਦਰ ਕਿਸੇ ਕਿਸਮ ਦੀ ਖਿਝ ਪੈਦਾ ਕਰਨ ਤੋਂ ਵੀ ਡਰਦਾ ਸੀ। ਇੱਕ ਸ਼ਾਮ ਉਸਨੇ ਇੱਕ ਪਲ ਲਈ ਟਰੀਨਾ ਬਾਰੇ ਸੋਚਿਆ, ਹਾਂ, ਇਹ ਘੁੱਗੀਆਂ ਮੈਂ ਟਰੀਨਾ ਨੂੰ ਦੇਵਾਂਗਾ ਕਿਉਂਕਿ ਉਸ ਨੂੰ ਮਿਲਣ ਤੋਂ ਬਾਅਦ ਮੈਂ ਇਹਨਾਂ ਨੂੰ ਬਣਾ ਸਕਿਆ, ਨਹੀਂ ਤਾਂ ਇਹ ਕੰਮ ਮੈਂ ਭੁੱਲ ਹੀ ਗਿਆ ਸੀ। ਟਰੀਨਾ ਦੀ ਯਾਦ ਨਾਲ ਉਹਦਾ ਮਨ ਕਦੇ ਉਦਾਸ ਨਹੀਂ ਹੋਇਆ, ਬਲਕਿ ਉਹਨੂੰ ਹੁਣ ਇੰਜ ਲੱਗਣ ਲੱਗ ਪਿਆ ਸੀ ਜਿਵੇਂ ਉਹਦਾ ਕੋਈ ਇਸ ਦੁਨੀਆ ਵਿੱਚ ਸੀ ਤੇ ਇੰਜ ਉਹ ਇਕੱਲਾ ਨਹੀਂ ਸੀ। ਟਰੀਨਾ ਨੂੰ ਬਿਨ ਵੇਖਿਆਂ ਉਸ ਦੇ ਪੰਦਰਾਂ ਦਿਨ ਲੰਘ ਚੁੱਕੇ ਸੀ। ਇੱਕ ਸ਼ਾਮ ਉਸਨੇ ਟਰੀਨਾ ਨੂੰ ਫੋਨ ਕੀਤਾ, ਪਰ ਟਰੀਨਾ ਨੇ ਫੋਨ ਨਾ ਚੁੱਕਿਆ। ਸ਼ਾਇਦ ਕਿਸੇ ਗਾਹਕ ਨਾਲ ਹੋਵੇ, ਸੋਚ ਕੇ ਉਹਨੇ ਆਪਣੀ ਡਰਾਇੰਗ ਦੀ ਵੱਡੀ ਕਾਪੀ ਚੁੱਕੀ। ਉਹ ਉਸ ਉੱਤੇ ਟਰੀਨਾ ਦਾ ਚਿਹਰਾ ਵਾਹਣ ਲੱਗ ਪਿਆ। ਟਰੀਨਾ ਨਾਲੋਂ ਵੀ ਵੱਧ ਸੋਹਣਾ ਚਿਹਰਾ ਉਹਨੇ ਵਾਹ ਦਿੱਤਾ, ਜੋ ਉਹਦੀ ਕਲਪਨਾ ਦੀ ਸੁੰਦਰੀ ਨਾਲੋਂ ਵੀ ਵੱਧ ਸੁੰਦਰ ਸੀ, ਇੱਕ ਆਦਰਸ਼ਕ ਸੁੰਦਰਤਾ। ਫਿਰ ਉਹ ਕੁਝ ਆਰਾਮ ਕਰਨ ਲਈ ਪੈ ਗਿਆ ਤੇ ਹੌਲੀ-ਹੌਲੀ ਉਸ ਦੀ ਅੱਖ ਲੱਗ ਗਈ। ਦੂਸਰੇ ਦਿਨ ਉਸ ਨੂੰ ਉਸ ਦੀ ਗੁਆਂਢਣ ਸਿਸਲੀ ਕੋਰੀਡੋਰ ਵਿੱਚ ਮਿਲ ਗਈ। ਉਹ ਉਸ ਨਾਲ ਪਿਛਲੀ ਰਾਤ ਨੂੰ ਨਾਲ ਲੱਗਦੀ ਸੜਕ ਉੱਤੇ ਸ਼ੋਰ ਬਾਰੇ ਗੱਲਾਂ ਕਰਨ ਲੱਗ ਗਈ।
ਉਹਨੇ ਉਹਨੂੰ ਦੱਸਿਆ ਕਿ ਉਸ ਦਾ ਬੁਆਏਫਰੈਂਡ ਪੀਟ ਰਾਤ ਨੂੰ ਹੀ ਬਾਹਰ ਨਿਕਲ ਕੇ ਵੇਖਣਾ ਚਾਹੁੰਦਾ ਸੀ ਕਿ ਬਾਹਰ ਕੀ ਹੋ ਗਿਆ ਸੀ, ਪਰ ਉਸਨੇ ਉਹਨੂੰ ਰੋਕ ਲਿਆ। ਸਿਸਲੀ ਉਸ ਨਾਲ ਇੰਜ ਗੱਲਾਂ ਕਰ ਰਹੀ ਸੀ ਜਿਵੇਂ ਉਹ ਉਸ ਨੂੰ ਬਹੁਤ ਦੇਰ ਤੋਂ ਜਾਣਦੀ ਹੋਵੇ। ਪਹਿਲਾਂ ਵੀ ਉਹ ਉਸ ਨੂੰ ਲਾਂਡਰੀ ਰੂਮ ਵਿੱਚ ਮਿਲ ਜਾਇਆ ਕਰਦੀ ਸੀ ਅਤੇ ਉਸ ਨਾਲ ਬੋਲ ਲੈਂਦੀ ਸੀ। ਉੱਥੇ ਉਹ ਉਸ ਦਾ ਬਸ ਹਾਲ ਚਾਲ ਪੁੱਛਦੀ ਸੀ ਤੇ ਆਪਣਾ ਹਾਲ ਦੱਸ ਦਿੰਦੀ ਸੀ। ਸਿਸਲੀ ਦਾ ਬੇਬੀ ਚਿਹਰਾ ਉਹਨੂੰ ਬੜਾ ਦਿਲਕਸ਼ ਲੱਗਦਾ ਸੀ। ਸਿਸਲੀ ਸਰੀਰੋਂ ਵੀ ਸੋਹਣੀ ਸੀ, ਪਰ ਟਰੀਨਾ ਜਿੰਨੀ ਉਹ ਸੋਹਣੀ ਨਹੀਂ ਸੀ। ਬਹੁਤ ਵਾਰ ਇਕੱਲਾ ਉਹ ਕਦੇ-ਕਦੇ ਸੋਚ ਲੈਂਦਾ ਕਿ ਸਿਸਲੀ ਵਰਗੀ ਕੁੜੀ ਜੇ ਉਸ ਨਾਲ ਜ਼ਰਾ ਜੁੜ ਜਾਵੇ ਤਾਂ ਉਹ ਚੰਗੀ ਜ਼ਿੰਦਗੀ ਬਿਤਾ ਸਕਦਾ ਸੀ, ਪਰ ਕਿਉਂਕਿ ਸਿਸਲੀ ਪੀਟ ਨਾਲ ਸੀ, ਇਸ ਕਰਕੇ ਉਹਨੇ ਇੱਕ ਦੂਰੀ ਸਿਸਲੀ ਤੋਂ ਬਣਾਈ ਰੱਖੀ। ਸਿਸਲੀ ਤੋਂ ਰਾਤ ਦੀਆਂ ਗੱਲਾਂ ਬਾਰੇ ਸੁਣ ਕੇ ਉਹ ਬਹੁਤ ਹੈਰਾਨ ਹੋ ਗਿਆ ਕਿ ਉਸ ਨੂੰ ਪਿਛਲੀ ਰਾਤ ਆਪਣੇ ਅਪਾਰਟਮੈਂਟ ਤੋਂ ਬਾਹਰ ਪਿਆ ਸ਼ੋਰ ਸੁਣਾਈ ਕਿਉਂ ਨਹੀਂ ਸੀ ਦਿੱਤਾ। ਉਹ ਸਮਝ ਗਿਆ ਕਿ ਹੁਣ ਉਹ ਰੱਜ ਕੇ ਸੌਣ ਲੱਗ ਪਿਆ ਸੀ, ਨਹੀਂ ਤਾਂ ਪਹਿਲਾਂ ਉਹ ਕਈ ਵਾਰ ਰਾਤ ਨੂੰ ਦੇਰ ਤੀਕ ਸੌਂ ਵੀ ਨਹੀਂ ਸੀ ਪਾਉਂਦਾ। ਸ਼ਾਇਦ ਇਹ ਟਰੀਨਾ ਵੱਲੋਂ ਮਿਲੀ ਹਮਦਰਦੀ ਸੀ ਜਾਂ ਮੁੜ ਉਸ ਦਾ ਕਲਾਕਾਰੀ ਵੱਲ ਜਾਣਾ ਸੀ, ਕਿਉਂਕਿ ਅਕਸਰ ਹੁਣ ਉਹ ਕੁਝ ਨਾ ਕੁਝ ਬਣਾਉਣ ਬਾਰੇ ਸੋਚਦਾ ਰਹਿੰਦਾ ਸੀ ਤੇ ਵਕਤ ਮਿਲਣ ਉੱਤੇ ਆਪਣੀ ਕਲਾਕਾਰੀ ਵਿੱਚ ਮਸਤ ਹੋ ਜਾਂਦਾ ਸੀ। ਦੂਸਰੇ ਦਿਨ ਦੁਪਹਿਰ ਤੋਂ ਬਾਅਦ ਉਸ ਨੂੰ ਟਰੀਨਾ ਦਾ ਫੋਨ ਉੱਤੇ ਸੁਨੇਹਾ ਆਇਆ, ਰਾਤੀਂ ਬਹੁਤ ਬੁਰੀ ਹੋਈ, ਇਸ ਲਈ ਤੈਨੂੰ ਫੋਨ ਨਹੀਂ ਕਰ ਸਕੀ, ਸ਼ਾਮ ਨੂੰ ਫੋਨ ਕਰ ਲੈਣਾ। ਉਹ ਸੋਚਣ ਲੱਗ ਪਿਆ, ਰਾਤੀਂ ਟਰੀਨਾ ਨਾਲ ਪਤਾ ਨਹੀਂ ਕੀ ਹੋਇਆ ਹੋਵੇਗਾ, ਤਦੇ ਉਹ ਮੇਰਾ ਫੋਨ ਨਹੀਂ ਸੀ ਚੁੱਕ ਪਾਈ ਤੇ ਨਾ ਉਸਨੇ ਮੈਨੂੰ ਵਾਪਸ ਕਾਲ ਕੀਤੀ। ਚਲੋ ਸ਼ਾਮ ਨੂੰ ਪਤਾ ਚੱਲ ਜਾਵੇਗਾ। ਪਤਾ ਨਹੀਂ ਰਾਤੀਂ ਉਸ ਦਾ ਕਿਸ ਬੰਦੇ ਨਾਲ ਵਾਹ ਪਿਆ ਹੋਵੇਗਾ। ਲੱਗਦਾ ਕਿ ਕਿਸੇ ਨਾਲ ਉਹ ਰਾਤੀਂ ਚਲੀ ਗਈ ਹੋਵੇਗੀ ਜਾਂ ਕਿਸੇ ਬੰਦੇ ਨੇ ਇਹ ਆਖ ਦਿੱਤਾ ਹੋਣਾ ਕਿ ਉਹ ਉਸ ਨੂੰ ਸੱਦੇਗਾ ਜਾਂ ਫਿਰ ਫੋਨ ਕਰੇਗਾ, ਫਿਰ ਉਸਨੇ ਫੋਨ ਕਰਿਆ ਹੀ ਨਹੀਂ ਹੋਣਾ। ਇੰਜ ਉਹ ਉਡੀਕਦੀ ਹੀ ਰਹਿ ਗਈ ਹੋਵੇਗੀ। ਹੋ ਸਕਦਾ ਹੈ ਕਿ ਇੰਜ ਦੇ ਵਤੀਰੇ ਤੋਂ ਉਹ ਤੰਗ ਹੋ ਗਈ ਹੋਣੀ ਹੈ। ਇੰਜ ਸੋਚਦਿਆਂ ਉਹਨੂੰ ਟਰੀਨਾ ਉੱਤੇ ਬਹੁਤ ਤਰਸ ਵੀ ਆਇਆ। ਸ਼ਾਮ ਨੂੰ ਘਰ ਜਾ ਕੇ ਪਹਿਲਾਂ ਉਹਨੇ ਟਰੀਨਾ ਨੂੰ ਫੋਨ ਕੀਤਾ, ਤੂੰ ਅੱਜ ਮੇਰੇ ਅਪਾਰਟਮੈਂਟ ਵਿੱਚ ਆ ਜਾ। ਚੱਲ ਠੀਕ ਹੈ, ਟਰੀਨਾ ਨੇ ਜਵਾਬ ਦਿੱਤਾ, ਮੈਂ ਤੈਨੂੰ ਰਾਹ ਬਾਰੇ ਫੋਨ ਉੱਤੇ ਆਪਣਾ ਪਤਾ ਘੱਲ ਦਿੰਦਾ ਹਾਂ। ਸਿੱਧਾ ਹੀ ਹੈ, ਫਰੀਵੇ ਤੋਂ ਚੌਦਾਂ ਤੋਂ ਨਿਊ ਹਾਲ ਐਵੇਨਿਊ ਤੇ ਉਤਰ ਕੇ ਸੱਜੇ ਹੱਥ ਵੱਲ ਆ ਜਾਵੀਂ। ਸਾਡੀ ਇਮਾਰਤ ਉੱਥੋਂ ਬਹੁਤ ਨੇੜੇ ਹੀ ਹੈ। ਕਮਲ ਨੇ ਆਖਿਆ। ਠੀਕ ਹੈ, ਫੋਨ ਉੱਤੇ ਮੈਨੂੰ ਆਪਣਾ ਪਤਾ ਘੱਲ ਦੇ ਤੇ ਰਾਹ ਬਾਰੇ ਵੀ। ਮੈਂ ਸੱਤ ਕੁ ਵਜੇ ਆਵਾਂਗੀ। ਟਰੀਨਾ ਅੱਗੋਂ ਬੋਲੀ। ਮੈਂ ਆਪਣਾ ਪਤਾ ਹੁਣੇ ਘੱਲਦਾ ਤੇ ਮੈਂ ਤੇਰਾ ਸੱਤ ਵਜੇ ਇੰਤਜ਼ਾਰ ਕਰਾਂਗਾ। ਤਕਰੀਬਨ ਸੱਤ ਵੱਜ ਕੇ ਵੀਹ ਮਿੰਟ ਉੱਤੇ ਟਰੀਨਾ ਨੇ ਉਸਦੇ ਅਪਾਰਟਮੈਂਟ ਦੀ ਘੰਟੀ ਵਜਾਈ। ਦਰਵਾਜ਼ੇ 'ਤੇ ਟਰੀਨਾ ਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਟਰੀਨਾ ਵੇਖਣ ਨੂੰ ਪਹਿਲਾਂ ਵਾਂਗ ਹੀ ਬਹੁਤ ਸੋਹਣੀ ਲੱਗ ਰਹੀ ਸੀ। ਅੱਜ ਉਸਨੇ ਨੀਲੀ ਜੀਨ ਨਾਲ ਚਿੱਟਾ ਟੌਪ ਪਾਇਆ ਹੋਇਆ ਸੀ, ਪਰ ਅੱਜ ਉਸਦੇ ਚਿਹਰੇ ਉੱਤੇ ਕੁਝ ਨਵਾਂ ਵੀ ਸੀ, ਜਿਸ ਦੀ ਉਸਨੂੰ ਸਮਝ ਨਹੀਂ ਆਈ ਤੇ ਉਸਨੇ ਟਰੀਨਾ ਨੂੰ ਕਿਹਾ, ਦਿੱਕਤ ਤਾਂ ਨਹੀਂ ਆਈ ਮੇਰਾ ਅਪਾਰਟਮੈਂਟ ਲੱਭਣ ਦੀ? ਬਿਲਕੁਲ ਨਹੀਂ। ਆ ਬੈਠ, ਪਹਿਲਾਂ ਇਹ ਦੱਸ ਕਿ ਖਾਣਾ ਕਿਹੜਾ ਮੰਗਵਾਵਾਂ, ਪੀਜ਼ਾ ਜਾਂ ਸਬਵੇ? ਸਬਵੇ ਵੈਜੀ ਦੀ ਮੰਗਵਾਈਂ ਮੈਨੂੰ, ਤੇ ਆਪ ਆਪਣੀ ਮਰਜ਼ੀ ਦੀ ਮੰਗਵਾ ਲੈ, ਕਿਉਂਕਿ ਮੀਟ ਖਾਣਾ ਮੈਂ ਘਟਾ ਦਿੱਤਾ। ਟਰੀਨਾ ਨੇ ਆਪਣਾ ਪਰਸ ਸੋਫੇ ਉੱਤੇ ਰੱਖਿਆ ਤੇ ਆਰਾਮ ਨਾਲ ਬੈਠ ਗਈ। ਕਮਲ ਨੇ ਖਾਣੇ ਲਈ ਫੋਨ ਕਰ ਦਿੱਤਾ। ਫਿਰ ਉਸਨੇ ਚਾਰ ਸੌ ਡਾਲਰ ਕੱਢ ਕੇ ਟਰੀਨਾ ਦੇ ਪਰਸ ਵਿੱਚ ਪਾ ਦਿੱਤੇ ਤੇ ਉਸ ਦੇ ਨਾਲ ਬੈਠਦਿਆਂ ਬੋਲਿਆ, ਕੀ ਹਾਲ ਨੇ ਤੇਰੇ?
ਮੇਰੇ ਕਾਹਦੇ ਹਾਲ ਨੇ? ਕਈ ਵਾਰ ਮਨ ਵਿੱਚ ਆਉਂਦਾ ਹੈ ਕਿ ਇਹ ਕੰਮ ਛੱਡ ਦੇਵਾਂ, ਪਰ ਮੇਰਾ ਸਰਨਾ ਨਹੀਂ। ਇੱਕ ਅਜੇ ਮੇਰੇ ਪਾਸ ਪੈਸੇ ਪੂਰੇ ਨਹੀਂ ਕਿ ਕੁਝ ਮੈਂ ਕੰਮ ਹੋਰ ਸ਼ੁਰੂ ਕਰ ਸਕਾਂ, ਤੇ ਦੂਸਰਾ ਇਹ ਜੋ ਸਟੋਰਾਂ ਉੱਤੇ ਅੱਠ ਘੰਟੇ ਦੀ ਦੇਹ ਕੁੱਟ-ਕੁੱਟ ਕੇ ਪੈਸੇ ਦਿੰਦੇ ਹਨ, ਉਹਨਾਂ ਨਾਲੋਂ ਤਾਂ ਇੱਕ ਵਾਰ ਇਹੋ ਕੰਮ ਠੀਕ ਲੱਗਦਾ। ਨਾਲੇ ਜਿੱਥੇ ਵੀ ਕੰਮ ਕਰੋ ਉੱਥੇ ਮਰਦ ਸਾਡੇ ਸਰੀਰ ਵੱਲ ਇੰਜ ਘੂਰ-ਘੂਰ ਕੇ ਤੱਕੀ ਜਾਂਦੇ ਨੇ ਜਿਵੇਂ ਉਹ ਮੁੱਦਤਾਂ ਤੋਂ ਭੁੱਖੇ ਹੋਣ। ਕਈ ਸੁਪਰਵਾਈਜ਼ਰ ਜਾਂ ਮੈਨੇਜਰ ਐਵੇਂ ਉੱਤੇ ਚੜ੍ਹਨ ਨੂੰ ਆਉਂਦੇ ਨੇ। ਇਹ ਮੇਰਾ ਬਹੁਤ ਪੁਰਾਣਾ ਤਜਰਬਾ ਹੈ। ਇਹੋ ਕੰਮ ਠੀਕ ਹੈ, ਭਾਵੇਂ ਕਈ ਵਾਰ ਇਸ ਵਿੱਚ ਜ਼ਰਾ ਖਤਰਾ ਹੁੰਦਾ ਹੈ। ਰਾਤ ਕੀ ਬੁਰੀ ਹੋਈ? ਕਮਲ ਨੇ ਪੁੱਛਿਆ। ਰਾਤੀ ਮੈਂ ਗਾਹਕ ਕੋਲ ਚਲੀ ਗਈ, ਹਯਾਤ ਹੋਟਲ ਵਿੱਚ। ਪੈਸੇ ਉਸਨੇ ਮੈਨੂੰ ਦੋ ਹਜ਼ਾਰ ਡਾਲਰ ਰਾਤ ਦੇ ਦਿੱਤੇ, ਪਰ ਉਸਨੇ ਇਹ ਆਖਿਆ ਕਿ ਮੈਂ ਉਸ ਦੀ ਤਸੱਲੀ ਕਰਵਾ ਦੇਵਾਂ। ਇਹ ਤਸੱਲੀ ਕਰਵਾਉਣ ਦੀ ਗੱਲ ਮੈਨੂੰ ਉਹਦੇ ਹੋਟਲ ਵਿੱਚ ਜਾ ਕੇ ਪਤਾ ਚੱਲੀ। ਉਹ ਆਖਣ ਲੱਗਾ, ਹੁਣ ਆਪਾਂ ਮਨੁੱਖ ਨਹੀਂ ਹਾਂ, ਬਸ ਜਾਨਵਰ ਹਾਂ। ਸਭ ਕੁਝ ਭੁੱਲ ਜਾ ਤੇ ਇੱਕ ਗੁਲਾਮ ਬਣ ਕੇ ਮੇਰਾ ਹੁਕਮ ਮੰਨ। ਉਸ ਦੀ ਪਤਾ ਨਹੀਂ ਡਰੱਗ ਲਈ ਹੋਈ ਸੀ, ਪਤਾ ਨਹੀਂ। ਮੈਂ ਦੋ ਘੰਟਿਆਂ ਵਿੱਚ ਥੱਕ ਗਈ। ਰਾਤ ਕੱਟਣੀ ਮੇਰੇ ਲਈ ਔਖੀ ਹੋ ਗਈ। ਮੈਂ ਉਹਨੂੰ ਕਿਹਾ ਕਿ ਮੈਂ ਘਰੇ ਚੱਲਦੀ ਹਾਂ ਤੇ ਉਸ ਦੇ ਅੱਧੇ ਪੈਸੇ ਵਾਪਸ ਕਰ ਦਿੰਦੀ ਹਾਂ, ਪਰ ਉਹ ਮੰਨਿਆ ਨਹੀਂ ਤੇ ਆਖਣ ਲੱਗਿਆ, ਤੂੰ ਮੇਰੀ ਹੁਣ ਤੋਹੀਨ ਨਾ ਕਰ। ਉਸ ਵੇਲੇ ਮੈਂ ਉਹਦੇ ਚਿਹਰੇ ਉੱਤੇ ਗੁੱਸੇ ਦੇ ਭਾਵ ਸਾਫ਼ ਪੜ੍ਹ ਸਕਦੀ ਸੀ। ਮੈਂ ਡਰ ਗਈ ਤੇ ਚੁੱਪ ਕਰ ਗਈ। ਉਸਨੇ ਇੱਕ ਗੋਲੀ ਮੈਨੂੰ ਵੀ ਖਾਣ ਲਈ ਦਿੱਤੀ, ਪਰ ਮੈਂ ਉਹ ਖਾਧੀ ਨਹੀਂ। ਉਹਨੇ ਵੀ ਉਂਝ ਬਹੁਤ ਜ਼ੋਰ ਨਹੀਂ ਪਾਇਆ ਕਿ ਉਹ ਗੋਲੀ ਮੈਂ ਜ਼ਰੂਰ ਲਵਾਂ, ਸਿਰਫ ਇਹੋ ਆਖਿਆ ਚੰਗਾ ਸੀ ਜੇ ਇਹ ਗੋਲੀ ਲੈ ਲੈਂਦੀ। ਪਰ ਮੈਂ ਮੰਨੀ ਨਹੀਂ, ਕਿਉਂਕਿ ਮੈਨੂੰ ਡਰ ਸੀ ਕਿ ਉਹ ਗੋਲੀ ਮੈਨੂੰ ਬੇਹੋਸ਼ ਹੀ ਨਾ ਕਰ ਦੇਵੇ ਤੇ ਫਿਰ ਇਹ ਬੰਦਾ ਮੈਨੂੰ ਕਿਧਰੇ ਲੈ ਜਾਵੇ ਤੇ ਬੰਦੀ ਬਣਾ ਲਵੇ। ਉਹ ਵਾਰ-ਵਾਰ ਆਖੀ ਜਾਂਦਾ ਰਿਹਾ, ਤੂੰ ਬਹੁਤ ਹੀ ਸੋਹਣੀ ਹੈ, ਤੇਰੇ ਵਰਗੀ ਔਰਤ ਨਾਲ ਮੈਂ ਕਦੇ ਨਹੀਂ ਸੁੱਤਾ, ਮਾਡਲ ਵੀ ਤੇਰੇ ਸਾਹਮਣੇ ਤੁੱਛ ਹਨ। ਬਹੁਤ ਸਾਰੀਆਂ ਐਕਟਰਸਾਂ ਜਿਵੇਂ Julia Roberts, Julia Angela, Anne Hathaway ਆਦਿ ਤੇਰੇ ਸਾਹਮਣੇ ਤੁੱਛ ਹਨ। ਮੈਂ ਤੈਨੂੰ ਪੱਕੇ ਤੌਰ ਤੇ ਰੱਖਣੀ ਚਾਹਾਂਗਾ। ਮੈਂ ਚੁੱਪ ਕਰਕੇ ਉਹਨੂੰ ਸੁਣੀ ਗਈ। ਉਂਝ ਮੈਂ ਉਸ ਤੋਂ ਬਹੁਤ ਤੰਗ ਹੋ ਚੁੱਕੀ ਸੀ। ਰਾਤ ਮੈਂ ਕਿਵੇਂ ਗੁਜ਼ਾਰੀ ਇਹ ਮੈਨੂੰ ਹੀ ਪਤਾ ਹੈ। ਉਹ ਸਵੇਰੇ ਸਾਢੇ ਚਾਰ ਵਜੇ ਪਲੰਘ ਤੇ ਲੁਟਕ ਗਿਆ। ਮੈਂ ਆਪਣੇ ਅੰਦਰ ਬਹੁਤ ਘਿਰਣਾ ਮਹਿਸੂਸ ਕੀਤੀ। ਫਿਰ ਉਹ ਉੱਚੀ ਉੱਚੀ ਘਰਾੜੇ ਮਾਰਨ ਲੱਗ ਪਿਆ, ਬੜੇ ਡਰਾਉਣੇ ਜਿਹੇ ਘਰਾੜੇ। ਮੈਂ ਕੱਪੜੇ ਪਾਏ ਤੇ ਉੱਥੋਂ ਨਿਕਲ ਆਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।